ਪ੍ਰਧਾਨ ਜੀ, ਅੱਜ ਨਬ ਆਪਣਾ ਜੱਸੋ ਮਾਜਰੇ ਪਿੰਡ ਪਹੁੰਚੇ ਹੋ, ਕਾਰਜਕਾਰੀ ਪੰ- ਤੁਹਾਡੇ ਪ੍ਰਧਾਨ ਲਗਾਏ ਹੋਏ ਨੇ ਸ਼ਿਵ ਸੈਨਾ ਹਿੰਦ ਤੋਂ, ਕੀ ਦੇਖਦੇ ਹੋ, ਅ, ਕੀ ਕਹਿਣਾ ਚਾਹੁੰਦੇ ਹੋ?
ਸਾਡੀ ਅੱਜ ਸ਼ਿਵ ਸੈਨਾ ਹਿੰਦ ਦੀ ਜੱਸੋ ਮਾਜਰਾ ਪਿੰਡ ਵਿਖੇ ਸਾਡੇ ਸੂਬੇ ਦੇ ਕਾਰਜਕਾਰੀ ਪ੍ਰਧਾਨ ਧਰਮਪਾਲ ਜੱਸੋ ਮਾਜਰਾ ਸਾਹਿਬ ਦੇ ਰਿਹਾਇਸ਼ ਵਿਖੇ ਜਿਹੜੀ ਇਹ ਸਾਡੀ ਬੜੀ ਅਹਿਮ ਤੇ ਆਪਾਤਕਾਲੀਨ ਬੈਠਕ ਹੋਈ ਹੈ, ਜਿਹਦੇ ਨਾਲ ਜਿਹਦੇ ਵਿੱਚ ਮੇਰੇ ਨਾਲ ਸਾਡੇ ਸਿੱਖ ਸੰਗਤ ਵਿੰਗ ਦੇ ਕੌਮੀ ਪ੍ਰਧਾਨ ਮੇਰੇ ਛੋਟੇ ਵੀਰ ਸਰਦਾਰ ਹਰਕੀਰਤ ਸਿੰਘ ਖੁਰਾਨਾ ਸਾਹਿਬ, ਨਾਲ ਮੇਰੇ ਸੰਗਠਨ ਦੇ ਮੇਰੀ ਸੱਜੀ ਬਾਂਹ ਭਾਰਤੀ ਅੰਗਰਾ ਜੀ ਕੌਮੀ ਚੇਅਰਮੈਨ, ਅਨੁਜ ਗੁਪਤਾ ਜੀ ਕੌਮੀ ਮੀਤ ਪ੍ਰਧਾਨ, ਨਾਲ ਕੀਮਤੀ ਕਸ਼ਯਪ ਜੀ ਸਾਡੇ ਐਨ ਆਰ I cell ਦੇ ਪ੍ਰਧਾਨ ਸਾਹਿਬ, ਰਾਹੁਲ ਮਨਚੰਦਾ ਜੀ ਸੂਬੇ ਦੇ ਯੂਥ ਵਿੰਗ ਦੇ ਸੂਬੇ ਦੇ ਪ੍ਰਧਾਨ।
ਠੀਕ ਹੈ ਜੀ।
ਅੱਜ ਜਿਹੜੀ ਬੈਠਕ ਸਾਡੀ ਹੋਈ ਹੈ, ਪੰਜਾਬ ਦੇ ਜਿਹੜੇ ਹਾਲਾਤ ਇਸ ਵੇਲੇ ਮੌਜੂਦਾ ਚੱਲਦੇ ਪਏ ਨੇ, ਬੜੇ ਚਿੰਤਾ ਦੇ ਹਾਲਾਤ ਨੇ। ਹਿੰਦੂਆਂ ਨੂੰ ਟਾਰਗੇਟ ਕਰ ਕਰਕੇ ਮਾਰਿਆ ਜਾ ਰਿਹਾ।
ਠੀਕ ਹੈ।
ਕਾ- ਖਾਸ ਕਰਕੇ ਉਹਨਾਂ ਹਿੰਦੂਆਂ ਨੂੰ ਟਾਰਗੇਟ ਕੀਤਾ ਜਾ ਰਿਹਾ ਜਿਹੜੇ ਦੇਸ਼ ਦੀ ਏਕਤਾ ਤੇ ਅਖੰਡਤਾ ਨੂੰ ਤੋੜਨ ਵਾਲਿਆਂ ਦੇ ਖਿਲਾਫ ਆਵਾਜ਼ ਬੁਲੰਦ ਕਰਦੇ ਨੇ, ਜਿਹੜੇ ਅੱਤਵਾਦ, ਗੈਂਗਸਟਰਵਾਦ ਦੇ ਖਿਲਾਫ ਆਵਾਜ਼ ਬੁਲੰਦ ਕਰਦੇ ਨੇ।
ਠੀਕ ਹੈ ਜੀ।
ਪਰ ਅਸੀਂ ਦੱਸਣਾ ਚਾਹੁੰਦੇ ਹਾਂ ਵਿਦੇਸ਼ ਦੀ ਧਰਤੀ ਤੇ ਬੈਠੇ ਗੁਰਮੰਤ ਪੰਨੂ ਤੇ I S ਦੇ ਟੁਕੜਿਆਂ ਦੇ ਪਲਣ ਵਾਲੇ ਨੇ ਅੱਤਵਾਦੀਆਂ ਨੂੰ, ਨਾ ਹਿੰਦੂ ਕੌਮ ਪਹਿਲਾਂ ਡਰੀ ਆ, ਨਾ ਹੁਣ ਡਰੇਗੀ। ਅਸੀਂ ਹਰ ਉਸ ਸ਼ਖਸ ਦੇ ਨਾਲ ਆ ਜਿਹੜਾ ਤਿਰੰਗੇ ਦਾ ਸਨਮਾਨ ਕਰਦਾ, ਭਗਵੇਂ ਦਾ ਸਨਮਾਨ ਕਰਦਾ, ਦੇਸ਼ ਦੇ ਸੰਵਿਧਾਨ ਦਾ ਸਨਮਾਨ ਕਰਦਾ। ਤੁਸੀਂ ਇੰਨੇ ਗ- ਬੇਗੈਰਤ ਲੋਕ ਹੋ, ਤੁਸੀਂ ਸਾਡੇ ਸਾਨੂੰ ਸਾਨੂੰ ਸੰਵਿਧਾਨ ਦੇਣ ਵਾਲੇ ਬਾਬਾ ਭੀਮ ਅੰਬੇਦਕਰ ਸਾਹਿਬ ਜੀ, ਜਿਹੜੇ ਸਾਡੇ ਬੜੇ ਸਤਿਕਾਰਯੋਗ ਨੇ, ਉਹਨਾਂ ਦੇ ਬੁੱਤਾਂ ਨੂੰ ਜਿਹੜਾ ਤੁਸੀਂ ਨੁਕਸਾਨ ਪਹੁੰਚਾ ਰਹੇ ਹੋ, ਇਹਦਾ ਜਿਹੜਾ ਜਵਾਬ ਤੁਹਾਨੂੰ ਉੱਥੇ ਹੀ ਮਿਲੇਗਾ।
ਹਾਂਜੀ,
ਤੁਸੀਂ ਇੰਨੀ ਡਰਪੋਕ ਹੋ ਪੰਨੂ ਸਾਹਿਬ, ਤੁਸੀਂ ਇੰਨੇ ਡਰਪੋਕ ਹੋ, ਤੁਸੀਂ ਵਿਦੇਸ਼ ਵਿੱਚ ਜਿਮ ਜਾਣ ਵੇਲੇ ਵੀ ਤੁਸੀਂ ਬੁਲਟ ਪ੍ਰੂਫ ਜੈਕਟ ਪਾ ਕੇ ਜਾਂਦੇ ਹੋ। ਉਸ ਜਿਮ 'ਚ ਤੁਹਾਡਾ ਪਰਸਨਲ ਜਿਮ ਆ, ਪਰਸਨਲ ਤੁਹਾਡੇ ਬੋਡੀਗਾਰਡ ਨਾਲ ਖੜੇ ਆ। ਤੁਸੀਂ ਇੰਨੇ ਡਰਪੋਕ ਹੋ, ਬੁੜਕਾ ਤੁਸੀਂ ਮਾਰਦੇ ਹੋ। ਇੱਥੇ ਤੁਸੀਂ ਇੱਕ ਪਾਸੇ ਬੰਦੀ ਸਿੰਘ ਛੁਡਾਉਣ ਲਈ ਮੋਰਚੇ ਲਾਈ ਫਿਰਦੇ ਹੋ ਤੇ ਇੱਕ ਹਰ ਮਹੀਨੇ ਤੁਸੀਂ ਪੰਜ ਸੱਤ ਬੰਦੀ ਸਿੰਘ ਹੋਰ ਬਣਾ ਦਿੰਦੇ ਹੋ। ਤੁਸੀਂ ਦਸ ਵੀਹ ਪੰਜਾਹ ਹਜ਼ਾਰ ਦੇ ਲਾਲਚ ਨੂੰ ਉਹਨਾਂ ਜਵਾਕਾਂ ਤੋਂ ਗਲਤ ਕੰਮ ਕਰਾਉਂਦੇ ਹੋ। ਉਹ ਜਵਾਕ ਅੰਦਰ ਜਾਂਦੇ, ਮੁੜ ਕੇ ਉਹਨਾਂ ਦੀ ਕੋਈ ਪੈਰਵੀ ਨਹੀਂ ਕਰਦਾ। ਉਹਨਾਂ ਮਾਪਿਆਂ ਦਾ ਹਾਲ ਦੇਖੋ ਕਿੰਨਾ ਮਾੜਾ। ਮੇਰੀ ਬੇਨਤੀ ਆ ਪੰਜਾਬ ਦੇ ਯੂਥ ਨੂੰ, ਇਸ ਚਲਾਕ ਲੋਮੜੀ ਦੀਆਂ ਗੱਲਾਂ 'ਚ ਨਾ ਆਓ। ਇਹਦੀਆਂ ਗੱਲਾਂ 'ਚ ਆ ਕੇ ਪੰਜਾਬ ਦਾ ਸਾਡਾ ਮਾਹੌਲ ਬੜਾ ਅੱਛਾ, ਹਿੰਦੂ ਸਿੱਖ ਦਾ ਮਾਸ ਨੂੰ ਦਾ ਰਿਸ਼ਤਾ ਆ, ਅਸੀਂ ਬੜੇ ਸਦੀਆਂ ਤੋਂ ਇੱਥੇ ਰਹਿ ਰਹੇ ਹਾਂ, ਬੜਾ ਪਿਆਰਮਈ ਮਾਹੌਲ ਆ ਸਾਡਾ, ਇਹਨੂੰ ਖਰਾਬ ਨਾ ਕਰੋ।
ਪ੍ਰਧਾਨ ਜੀ, ਜਿਹੜੇ ਪੰਜਾਬ ਦੇ ਹਾਲਾਤ ਨੇ, ਪੰਜਾਬ ਦੇ ਹਾਲਾਤਾਂ ਤੇ ਕੀ- ਕੀ ਗੱਲ ਕਰੋਗੇ? ਲਗਾਤਾਰ ਕਿਤੇ ਨਾ ਕਿਤੇ ਕੋਈ ਗ੍ਰਨੇਡ, ਕਿਤੇ ਧਮਾਕਾ ਅ, ਚੱਲਦੀ ਹੈ ਖਬਰ ਵੀ ਧਮਾਕਾ ਹੋ ਗਿਆ ਜੀ, ਅੱਜ ਇੱਥੇ ਹੋ ਗਿਆ, ਰਾਤ ਜਲੰਧਰ ਦੀ ਸੁਣੀ ਹੈ ਮਨੋਰੰਜਨ ਕਾਲੀਆ, ਕਿਸ ਤਰ੍ਹਾਂ ਦੇਖਦੇ ਹੋ ਪੰਜਾਬ ਦੇ ਹਾਲਾਤਾਂ ਬਾਰੇ?
ਦੇਖੋ ਜੀ, ਗੱਲ ਇਹ ਹੈ ਕਿ ਪੰਜਾਬ ਦੇਸ਼ ਦਾ ਤਾਜ ਹੈ।
ਠੀਕ ਹੈ ਜੀ।
ਜਿਹਨੇ ਭਾਰਤ ਦੇਸ਼ ਨੂੰ ਨੁਕਸਾਨ ਪਹੁੰਚਾਉਣਾ, ਉਹਨੂੰ ਪਹਿਲਾਂ ਸਭ ਤੋਂ ਪਹਿਲਾਂ ਭਾਰਤ ਦੇ ਤਾਜ ਨੂੰ ਨੁਕਸਾਨ ਪਹੁੰਚਾਏਗਾ।
ਠੀਕ ਹੈ ਜੀ।
ਪਹਿਲਾਂ ਪੰਜਾਬ ਦੇ ਵਿੱਚ ਨਸ਼ਿਆਂ ਨਸ਼ਾ ਭੇਜ ਕੇ ਨੁਕਸਾਨ ਕਰਤਾ ਗੁਆਂਢੀ ਸੂਬੇ ਨਾਲ ਆਈਐਸਆਈ ਨੇ।
ਠੀਕ ਹੈ ਜੀ।
ਫਿਰ ਆ ਨਸ਼ਾ, ਫਿਰ ਹਥਿਆਰ, ਫਿਰ ਆ ਜਿਹੜਾ ਹੈਂਡ ਗ੍ਰੇਨੇਡ ਵਾਲਾ ਕੰਮ ਚੱਲ ਪਿਆ।
ਠੀਕ ਹੈ।
ਇਹ ਕਹਿਣ 'ਚ ਮੈਂ ਗੁਰੇਜ਼ ਨਹੀਂ ਕਰਾਂਗਾ, ਕਿਤੇ ਨਾ ਕਿਤੇ ਕਿਤੇ ਨਾ ਕਿਤੇ ਇੰਟੈਲੀਜੈਂਸ ਫੇਲ ਹੈ।
ਠੀਕ ਹੈ ਜੀ। ਕਹਿੰਦੇ ਵੀ ਬਾਰਡਰ ਪਾਰ ਤੋਂ ਤਾਂ ਇੱਕ ਚਿੜੀ ਪਰਿੰਦਾ ਨਹੀਂ ਮਾਰ ਸਕਦੀ, ਪਰ ਹੁਣ ਇਹ ਇਹੋ ਜਿਹੇ ਗ੍ਰਨੇਡ ਵਗੈਰਾ ਆ ਰਹੇ ਨੇ ਜਾਂ ਕਿਸੇ ਤਰ੍ਹਾਂ ਧਮਾਕੇ, ਉਹ ਕਿਉਂ ਕਿਉਂ ਹੋ ਰਹੇ ਨੇ? ਇਹ ਇੰਟੈਲੀਜੈਂਸ ਤੁਸੀਂ ਫੇਲ ਕਹਿ ਰਹੇ ਹੋ, ਕਲੀਅਰ ਫੇਲ?
ਇੱਕ ਮੌਜੂਦਾ ਪੰਜਾਬ ਦੇ ਕਈ ਵਾਰ ਜਿਨ੍ਹਾਂ ਨੇ ਮਤਲਬ ਬਹੁਤ ਵੱਡੇ ਲੀਡਰ ਨੇ ਮਨੋਰੰਜਨ ਕਾਲੀਆ ਸਾਹਿਬ, ਆ ਸਾਡੇ ਨਾਲ ਹਰਕੀਰਤ ਸਿੰਘ ਖੁਰਾਨਾ ਸਾਹਿਬ ਬੈਠੇ ਆ।
ਪੰਜਾਬ ਸਰਕਾਰ ਸੁੱਤੀ ਪਈ ਹੈ। ਹਾਂਜੀ। ਠੀਕ ਹੈ ਜੀ।
ਦੇਖੋ, ਬੜੀ ਨਮੋਸ਼ੀ ਦੀ ਗੱਲ ਆ। ਵੈਸੇ ਚਲੋ ਅਸੀਂ ਕਦੇ ਸਿਕਿਉਰਿਟੀ ਮੰਗਣ ਨਹੀਂ ਗਏ, ਨਾ ਅਸੀਂ ਮੰਗਾਂਗੇ। ਜਿਹੜੀ ਦਿੱਤੀ ਹੈ ਚਾਹੇ ਸਰਕਾਰ ਉਹ ਵੀ ਵਾਪਸ ਲੈ ਲੈ, ਅਸੀਂ ਮੰਗਣ ਨਹੀਂ ਜਾਵਾਂਗੇ। ਆ ਜੱਸੂ ਮਾਜਰਾ ਸਾਹਿਬ ਕੋ ਵੀਹ ਵਾਰ ਸਿਕਿਉਰਿਟੀ ਦਿੱਤੀ ਹੈ, ਸੰਦੀਪ ਜੀ ਲੈਂਦੇ ਨਹੀਂ ਹੈ।
ਠੀਕ ਹੈ ਜੀ।
ਹਰਕੀਰਤ ਸਿੰਘ ਖੁਰਾਨਾ ਜੀ ਦੇ ਘਰੇ ਹੈਂਡ ਗ੍ਰਨੇਡ ਨਾਲ ਹਮਲਾ ਹੁੰਦਾ ਹੈ ਲੁਧਿਆਣੇ।
ਠੀਕ ਹੈ ਜੀ।
ਬੜੀ ਹੈਰਾਨਗੀ ਦੀ ਗੱਲ ਆ, ਇਹਨਾਂ ਦੇ ਘਰੇ ਹਮਲਾ ਹੁੰਦਾ ਆ, ਸਿਕਿਉਰਿਟੀਆਂ ਹੋਰ ਲੋਕਾਂ ਦੀਆਂ ਵੱਧਦੀਆਂ ਨੇ, ਇਹਨਾਂ ਦਾ ਇੱਕ ਬੰਦਾ ਤੱਕ ਨਹੀਂ ਵਧਿਆ।
ਠੀਕ ਹੈ ਜੀ।
ਕਾਰਨ ਕਾਰਨ ਕੀ? ਇਹ ਹਮੇਸ਼ਾ ਹੱਕ ਸੱਚ ਦੀ ਆਵਾਜ਼ ਲੜਦੇ, ਸਰਕਾਰਾਂ ਦੇ ਖਿਲਾਫ ਲੜਦੇ ਆ।
ਠੀਕ ਹੈ ਜੀ।
ਜਿਸ ਬੰਦੇ ਦੇ ਘਰੇ ਹੈਂਡ ਗ੍ਰਨੇਡ ਹੁੰਦਾ ਵੱਜਦਾ ਆ, ਮੌਜੂਦਾ ਸਰਕਾਰ ਦੇ ਜਾਂ ਅੱਜ ਚਲੋ ਕਾਲੀਆ ਸਾਹਿਬ ਬੜੇ ਸੀਨੀਅਰ ਲੀਡਰ ਨੇ, ਬੜੇ ਵੱਡੇ ਆਗੂ ਨੇ, ਅੱਜ ਉਹਨਾਂ ਦੇ ਘਰੇ ਅਟੈਕ ਹੋਇਆ, ਕੈਬਨਿਟ ਮੰਤਰੀ ਰਵਨੀਤ ਬਿੱਟੂ ਸਾਹਿਬ, ਹੋਰ ਸੀਨੀਅਰ ਲੀਡਰਸ਼ਿਪ ਪਹੁੰਚੀ ਹੈ।
ਠੀਕ ਹੈ ਜੀ।
ਪਰ ਇਹ ਵੀ ਹਿੰਦੂ ਕੌਮ ਲਈ ਕੰਮ ਕਰ ਰਹੇ ਸੀ, ਇਹ ਵੀ ਪੰਜਾਬ ਔਰ ਹਿੰਦੂ ਸਿੱਖ ਭਾਈਚਾਰੇ ਦੀ ਬਣਾਉਣ ਲਈ ਕੰਮ ਕਰ ਰਹੇ ਸੀ, ਇਹਨਾਂ ਦੇ ਘਰੇ ਕੋਈ ਨਹੀਂ ਆਇਆ।
ਠੀਕ ਹੈ ਜੀ।
ਸੋ ਮੇਰੇ ਕਹਿਣ ਦਾ ਮਤਲਬ ਇਹ ਆ ਕਿ ਕਿਤੇ ਨਾ ਕਿਤੇ ਸਾਨੂੰ ਸਾਰਿਆਂ ਨੂੰ ਇੱਕ ਨਜ਼ਰ ਨਾਲ ਦੇਖਣਾ ਚਾਹੀਦਾ। ਉਹ ਸਾਡੀ ਸਾਰਿਆਂ ਦੀ ਸੁਰੱਖਿਆ ਜਿਹੜੀ ਹੈ ਸਰਕਾਰਾਂ ਨੂੰ ਯਕੀਨੀ ਬਣਾਉਣੀ ਚਾਹੀਦੀ ਹੈ।
प्रॉपर्टी बेचने और खरीदने के लिए संपर्क करें फेयर डील प्रॉपर्टीज।